ਬਾਈ ਕਿਹੜਾ ਉੱਪਰੋਂ ਜਾਂ ਉੱਪਰ ਮਾਰਤੀ ਫੇਰ ਤੁਸੀਂ ਕਰ ਲਓਗੇ ਹਨਾ। ਠੀਕ ਆ, ਕਰ ਦਈਏ ਇਧਰੋਂ।
ਹੈਡ ਆ ਵੀਰੇ, ਹੈਡ ਆ।
ਲਓ ਚਾਰ ਜਿਹੜੇ ਕਹਿੰਦੇ ਫਾਈਨਲ ਦੀ ਹੁੰਦੀ ਹੈ ਜਰਗ ਵਾਲੇ ਪਿੰਕੇ ਬਾਈ ਨੇ।
ਬਾਈ ਬਾਅਦ ਚ ਦੇਣਾ
ਹਾਂ, ਬਾਕੀ ਮੇਰੇ ਵੀਰੋ ਭਰਾ ਸਾਡਾ, ਬਾਕੀ ਮੇਰੇ ਵੀਰੋ ਪਹਿਲਾਂ ਟਿਕਾਣੇ ਲੱਗੀਆਂ ਹੋਈਆਂ ਹੈ। ਹਾਂਜੀ
ਗੁੱਡ ਲੱਕ ਵੀਰੇ।
ਲਓ ਜੀ, pinka jarg ਵੀਰ ਸਾਡਾ, ਦੋ ਸ਼ਬਦ ਪਿੰਕੇ ਵੀਰੇ ਆਪਾਂ ਜ਼ਰੂਰ ਬੋਲਦੇ ਆ। ਤੇ ਪਹਿਲਾਂ ਆਪਾਂ ਟੀਮਾਂ ਨੂੰ ਪੁੱਛ ਲਈਏ। ਲੈ ਵੀ ਆਪਣਾ ਕਿਹੜਾ ਪਿੰਡ ਹੈ ਵੀਰੇ? ਅਸਮੈਲਪੁਰ ਦੀ ਟੀਮ ਹੈ ਵੀਰੇ। ਆਪਣਾ ਟੂਰਨਾਮੈਂਟ ਜਿਹੜਾ ਬਾਈ ਉਹਨਾਂ ਨੇ ਕਰਵਾਇਆ ਹੈ, ਕੁਝ ਡਿਲੇ ਵੀ ਹੋ ਗਿਆ, ਤੇ ਗਰਾਊਂਡ ਦਾ ਤੇ ਬਾਈ ਉਹਨਾਂ ਦੇ ਜਿਹੜੇ ਓਵਰ ਦੇਣ ਦਾ ਜਿਹੜਾ ਉਹ ਕੰਮ ਆ, ਉਹ ਕਿੱਦਾਂ ਲੱਗਿਆ ਵੀਰੇ? ਤੇ ਬਾਕੀ ਇਹ ਪਿੰਡ ਵੀ ਇਤਿਹਾਸਕ ਆ, ਬਾਈ ਪਿੰਕੇ ਹੋਣੇ ਖੜੇ ਆ ਵੀਰ, ਉਹਨਾਂ ਨੇ ਬਹੁਤ ਹੌਸਲਾ ਨੌਜਵਾਨਾਂ ਨੂੰ ਦਿੱਤਾ ਹੈ ਨਸ਼ਿਆਂ ਤੋਂ ਦੂਰ ਹੋਣ ਲਈ। ਬਾਈ ਉਹਨੇ ਅੱਜ ਆਪਣੇ ਨਾਲ ਖੜੇ ਆ। ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਵੀਰੇ ਟੂਰਨਾਮੈਂਟ ਖੇਲ ਕੇ? ਤੇ ਫਾਈਨਲ ਮੈਚ ਦੇ ਵਿੱਚ ਕੀ ਕੁਝ ਕਰਨਾ ਚਾਹੁੰਦੇ ਹੋ? ਕਿੰਨੇ ਤੇ ਰੋਕਣਾ ਚਾਹੁੰਦੇ ਵੀਰੇ ਰਨ? ਚਲੋ ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ। ਤੇ ਅਗਲੀ ਟੀਮ ਆਜੋ ਵੀਰੇ ਫਤਿਹ ਹੋਣਾ ਦੀ। ਤੇ ਅੱਜ ਵੀਰੇ ਬਾਈ ਉਹ ਪਿੰਕੇ ਹੋਣੇ ਖੜੇ ਆ ਤੇ ਜਰਗ ਦੇ ਵਿੱਚ ਟੂਰਨਾਮੈਂਟ ਹੋ ਰਿਹਾ ਹੈ, ਤੇ ਟੂਰਨਾਮੈਂਟ ਖੇਲ ਕੇ ਵੀਰੇ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਵੀਰੇ,
ਪ੍ਰਬੰਧ ਵਧੀਆ, ਓਵਰਆਲ ਕੰਮ ਕਿਵੇਂ ਲੱਗਿਆ ਵੀਰੇ?
ਵਧੀਆ ਲੱਗਾ ਪੂਰਾ, 8 ਓਵਰ 6 ਓਵਰ ਪੂਰਾ ਖੁੱਲੇ।
ਕੋਈ ਕਮੀ ਪੇਸ਼ੀ? ਬੈਟਿੰਗ ਦੇ ਉੱਤੇ ਕਿੰਨੇ ਰਨ ਬਣਾਉਣਾ ਚਾਹੁੰਦੇ ਹੋ ਪਹਿਲਾਂ?
ਵੱਧ ਤੋਂ ਵੱਧ ਬਣਾਉਣੇ ਚਾਹਾਂਗੇ।
ਚਲੋ ਠੀਕ ਹੈ, ਬੈਸਟ ਆਫ ਲੱਕ, ਖੇਡੋ। ਤੇ ਬਾਕੀ ਦੋ ਸ਼ਬਦ ਇਹ ਸੀ ਦੋਵੇਂ ਟੀਮਾਂ ਜਿਨ੍ਹਾਂ ਨੂੰ ਬਹੁਤ ਵਧੀਆ ਲੱਗਿਆ ਟੂਰਨਾਮੈਂਟ ਖੇਡ ਕੇ। ਤੇ ਬਾਈ ਪਿੰਕਾ ਦੋ ਸ਼ਬਦ ਵੀਰ ਸਾਡਾ ਇਸ ਟੂਰਨਾਮੈਂਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰਾਨਾ ਸਾਡੀ ਸਾਰੀ ਟੂਰਨਾਮੈਂਟ ਦੀ ਕਮੇਟੀ ਦਾ, ਜਿਨ੍ਹਾਂ ਨੇ ਇੰਨਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਰੂਹ ਬੜੀ ਖੁਸ਼ ਹੋਈ ਆ ਗਰਾਊਂਡ 'ਚ ਆ ਕੇ। ਮੈਂ ਇੱਕ ਚੀਜ਼ ਦੇਖੀ ਆ, ਜਿਹੜੀ ਆ ਛੋਟੇ ਛੋਟੇ ਬੱਚੇ ਕਿੰਨੀਆਂ ਵਧੀਆ ਜ਼ਿੰਮੇਵਾਰੀਆਂ ਨਿਭਾ ਰਹੇ ਨੇ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਦੇ ਵਿੱਚ ਐਵੇਂ ਹਮੇਸ਼ਾ ਹੀ ਏਕਾ ਬਣਿਆ ਰਹੇ। ਜਦੋਂ ਆਪਾਂ ਘਰੇ ਮਿਲੇ ਵੀ ਸੀ ਮੁੰਡਿਆਂ ਨੂੰ, ਮੈਂ ਕੱਲ੍ਹ ਪਰਸੋਂ ਘਰੇ ਵੀ ਮਿਲਿਆ, ਮੈਂ ਇਹੀ ਗੱਲ ਕੀਤੀ ਆ ਕਿ ਏਕਾ ਬਣਾ ਕੇ ਰੱਖਿਓ। ਫੁੱਟਬਾਲ ਵਾਲੇ ਬੱਚੇ ਵੀ, cricket ਦੇ ਵੀ, ਵੇਟ ਲਿਫਟਿੰਗ ਸੈਂਟਰ ਵੀ ਆ, ਸਾਰੇ ਬੱਚੇ ਜਿੰਨੇ ਵੀ ਨੇ, ਜਿੰਨਾ ਤੁਹਾਡੇ ਵਿੱਚ ਏਕਾ ਹੋਊ ਤਾਂ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਅੱਗੇ ਵਧਣ ਤੋਂ ਕਦੇ ਨਹੀਂ ਰੋਕ ਸਕਦੀ। ਇੱਕ ਦੂਜੇ ਨਾਲ ਪਿਆਰ ਬਣਾ ਕੇ ਰੱਖੋ, ਹੱਸੋ ਖੇਡੋ, ਮਿਲੋ, ਗਰਾਊਂਡ ਦੇ ਵਿੱਚ ਆਓ ਆਪਣਾ। ਸਾਰੇ ਦੇਖੋ, ਸਾਰੇ ਵੀਰ ਸਿਫਤਾਂ ਹੀ ਕਰੀ ਜਾਂਦੇ ਨੇ ਆਪਣੇ ਗਰਾਊਂਡ ਦੀਆਂ। ਮੈਂ ਖੁਦ ਬਾਈ ਹੁਣ ਨਾਲ ਗੱਲ ਕਰਦੀ ਉੱਥੇ ਬੈਠਾ ਚੇਅਰ ਤੇ, ਮੈਂ ਕਿਹਾ ਵੀ ਐਂ ਲੱਗਦਾ ਜਿਵੇਂ ਮੋਹਾਲੀ ਵਾਲੇ ਸਟੇਡੀਅਮ ਦਾ ਘਾਹ ਹੁੰਦਾ ਗਰਾਊਂਡ ਦਾ, ਇੰਨਾ ਵਧੀਆ। ਸੋ ਬੜੀ ਚੰਗੀ ਗੱਲ ਆ ਕਿ ਤੁਹਾਡੇ ਕੋਲੇ ਗਰਾਊਂਡ ਵੀ ਇੰਨਾ ਸੋਹਣਾ। ਸਭ ਤੋਂ ਸੋਹਣਾ ਤਾਂ ਤੁਸੀਂ ਹੋ ਹੁਣ ਜਿਹੜੇ ਖੁਦ ਆਪਣੇ ਮੋਢੇ ਤੇ ਜ਼ਿੰਮੇਵਾਰੀਆਂ ਚੱਕੀ ਫਿਰਦੇ ਹੋ। ਮੈਂ ਇਹੀ ਫੇਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਐਦਾਂ ਹੀ ਬਸ ਅੱਗੇ ਵਧਦੇ ਰਹੋ। ਸਾਰਾ ਪਿੰਡ ਹਮੇਸ਼ਾ ਦੀ ਤਰ੍ਹਾਂ ਤੁਹਾਡੇ ਨਾਲ ਹੀ ਆ। ਸਾਰੇ ਵੀਰ ਆਪਣੇ ਉਹ ਦੇਖੋ ਪਿੱਛੇ ਸਟੇਜ ਤੇ ਬੈਠੇ ਨੇ। ਕੋਈ ਵੀ ਤੁਹਾਨੂੰ ਕਦੇ ਵੀ ਲੋੜ ਹੋਈ, ਅਸੀਂ ਜਿੰਨੇ ਜੋਗੇ ਆ ਤੁਹਾਡੇ ਨਾਲ ਖੜੇ ਆ। ਮੈਂ ਤਾਂ ਇੱਥੋਂ ਤੱਕ ਕ੍ਰਿਸ਼ਨ ਵੀਰੇ ਨੂੰ ਘਰੇ ਵੀ ਕਿਹਾ ਸੀ, ਮੈਂ ਹੁਣ ਫੇਰ ਕਹਿਣਾ ਕਿ ਆਉਂਦੇ ਸਾਲ ਮੇਰਾ ਵੀਰ ਬਣ ਕੇ ਇੱਕ cricket ਦੀ ਇੱਥੇ ਅਕੈਡਮੀ ਖੋਲ੍ਹ ਦਿਓ। ਵਧੀਆ ਤੋਂ ਵਧੀਆ ਉੱਥੇ ਕੋਚ ਰੱਖੋ, ਤੁਸੀਂ ਆਪਣੀ ਨਿਗਰਾਨੀ ਹੇਠ ਦੇਖੋ ਸਾਰਾ ਕੁਝ। ਅਸੀਂ ਸਾਰੇ ਰਲ ਮਿਲ ਕੇ ਤੁਹਾਨੂੰ ਪੂਰਾ ਸਹਿਯੋਗ ਦੇਵਾਂਗੇ। ਆਪਣੇ ਜਿਹੜੇ ਲਾਗੇ ਦੇ 25-30 ਪਿੰਡ ਨੇ, ਉਹਨਾਂ ਦੇ ਬੱਚਿਆਂ ਨੂੰ ਕਿਤੇ ਬਾਹਰ ਟ੍ਰੇਨਿੰਗ ਲਈ ਨਾ ਜਾਣਾ ਪਵੇ। ਸੋ ਉਮੀਦ ਕਰਦਾ ਤੁਸੀਂ ਇਹ ਗੱਲ ਤੇ ਗੌਰ ਕਰੋਗੇ, ਆਉਂਦੇ ਸਾਲ ਆਪਣੇ ਇੱਕ cricket ਦੀ ਬਹੁਤ ਵਧੀਆ ਅਕੈਡਮੀ ਬਣੂਗੀ। ਬਾਕੀ ਦੋਨੇ ਟੀਮਾਂ ਜਿਹੜੀਆਂ ਫਾਈਨਲ ਦੇ ਵਿੱਚ ਗਈਆਂ ਨੇ, ਦੋਨਾਂ ਨੂੰ ਮੈਂ ਗੁੱਡ ਲੱਕ ਵੀ ਕਹਿਣਾ, ਨਾਲੇ ਵਧਾਈ ਦਿੰਦਾ। ਤੁਸੀਂ ਦੋਨੇ ਵੈਸੇ ਵਿਨਰ ਹੀ ਹੋ। ਫਾਈਨਲ ਦੇ ਵਿੱਚ ਜਿਹੜੀਆਂ ਟੀਮਾਂ ਚਲੇ ਜਾਂਦੀਆਂ ਨੇ, ਇੰਨੀਆਂ ਟੀਮਾਂ ਨੂੰ ਹਰਾ ਕੇ ਵਿਨਰ ਹੀ ਹੁੰਦੀਆਂ ਨੇ। ਇੱਕ ਵਾਰੀ ਫੇਰ ਤੁਹਾਨੂੰ ਅਸੀਂ ਗੁੱਡ ਲੱਕ ਕਹਿੰਦੇ ਆ, ਤਕੜੇ ਹੋ ਕੇ ਖੇਡੋ, ਪ੍ਰਮਾਤਮਾ ਸਾਰਿਆਂ ਤੇ ਮਿਹਰ ਭਰੇ ਹੱਥ ਰੱਖੇ। ਆਉਣ ਵਾਲਾ ਪੰਜਾਬ ਦਾ ਜਿਹੜਾ ਫਿਊਚਰ ਆ ਬਹੁਤ ਜ਼ਿਆਦਾ ਬ੍ਰਾਈਟ ਆ। ਆਪਣੇ ਬੱਚਿਆਂ ਨੂੰ ਖੇਡਾਂ ਵੱਲ ਲੈ ਕੇ ਆਓ। ਕੰਪੀਟੀਸ਼ਨਸ ਦੀ ਕੋਈ ਘਾਟ ਤੁਹਾਨੂੰ ਨਹੀਂ ਰਹਿਣੀ। ਅੱਗੇ ਤੁਹਾਨੂੰ ਵੇਟ ਕਰਨੀ ਪੈਂਦੀ ਸੀ ਪਲੇਅਰਾਂ ਨੂੰ ਕਿ ਲੰਬਾ ਸਮਾਂ ਲੱਗ ਜਾਂਦਾ ਸੀ ਉਹਨਾਂ ਨੂੰ ਕੰਪੀਟੀਸ਼ਨ ਖੇਡਣ ਲਈ, ਮਿਲਦਾ ਨਹੀਂ ਸੀ। ਹੁਣ ਰੋਜ਼ ਦੀ ਰੋਜ਼ ਚਾਹੇ cricket ਆ, ਕਬੱਡੀ ਆ, ਪਹਿਲਵਾਨੀ ਆ, ਹੁਣ ਅਸੀਂ ਐਥਲੈਟਿਕ ਨੂੰ ਵੀ ਅੱਗੇ ਲੈ ਕੇ ਆ ਰਹੇ ਹਾਂ। ਹਰ ਸੰਡੇ ਪਿੰਡਾਂ ਦੇ ਵਿੱਚ ਜਿਹੜੀਆਂ ਟਰੈਕ ਐਂਡ ਫੀਲਡ ਦੀਆਂ ਗੇਮਾਂ ਵੱਧ ਤੋਂ ਵੱਧ ਕਰਵਾਈਆਂ ਜਾ ਰਹੀਆਂ ਨੇ। ਸੋ ਬੱਚਿਆਂ ਨੂੰ ਬਸ ਤਕੜੇ ਕਰੋ, ਵਧੀਆ ਡਾਈਟ ਦਿਓ, ਨਸ਼ਿਆਂ ਤੋਂ ਦੂਰ ਰਹਿਣਗੇ। ਬਾਕੀ ਬਾਈ ਖੇਡੋ ਤਕੜੇ ਹੋ ਕੇ, ਪ੍ਰਮਾਤਮਾ ਮਿਹਰ ਭਰੇ ਹੱਥ ਰੱਖੇ ਸਾਡੇ ਨਗਰ ਤੇ ਵੀ ਔਰ ਸਾਰੇ ਨਗਰਾਂ ਦੇ ਉੱਤੇ ਅਸੀਂ ਇਹ ਦੁਆ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ pinka jarg ਵੀਰ ਸਾਡਾ, ਜਿਹਨੇ ਆਪਣੇ ਵਿਚਾਰ ਦਿੱਤੇ ਪਿੰਡ ਵਾਲੇ ਨੌਜਵਾਨਾਂ ਨੂੰ।
ਇੱਕ ਵੀਰੇ ਦੋ ਟੀਮਾਂ ਦੀ ਫੋਟੋ ਕਰਾ ਲਿਓ ਜੀ ਫਸਟ ਵਾਲੀ। ਆ ਜਾਓ ਬਾਈ, ਦੋ ਟੀਮਾਂ ਕੈਪਟਨ
ਵਾਕਈ ਇਹ ਭਰਾ ਮੇਰੇ ਵੀਰੋ,
ਇੱਕ ਇੱਧਰ ਹੋ ਜਾਓ ਵੀਰੇ, ਇੱਕ ਉਧਰਲੀ ਸਾਈਡ।
ਅਮਿਤ ਮੇਰੀ ਫੋਟੋ ਖਿੱਚ।
ਨਹੀਂ ਪਿੰਡਾਂ ਦੇ ਵਿੱਚ ਜ਼ਹਿਰਬਾਜ਼ੀ ਬਹੁਤ।